ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਨ, ਜਲ ਥਲ ਮਹੀਅਲ ਸੋਇ।
ਫਲ ਮਈਅਲ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪਹਿਲੀ ਅਸ਼ਟਪਦੀ 'ਚ ਚੌਹਾਂ ਸਤਿਗੁਰਾਂ ਦਾ ਮੰਗਲ ਤੇ ਨਾਮ ਦੇ Simran ਦੀ ਆਗਿਆ ਤੇ Simran ਦਾ ਫਲ ਅਤੇ Simran ਦੀ ਮਹਿਮਾ ਸੱਤਾਂ ਪੌੜੀਆਂ 'ਚ ਉਚਾਰਨ ਕੀਤੀ ਹੈ। ਦੂਸਰੀ ਅਸ਼ਟਪਦੀ ਅੰਦਰ ਮਹਾਰਾਜ ਜਿੱਥੇ ਪੁਰਖ ਦਾ ਕੋਈ ਸਹਾਇਕ ਨਹੀਂ, ਉੱਥੇ ਵਾਹਿਗੁਰੂ ਦੇ ਨਾਮ ਦੀ ਸਹਾਇਤਾ ਦੱਸੀ ਹੈ। ਤੀਜੀ ਅਸ਼ਟਪਦੀ 'ਚ ਪਰਮੇਸ਼ਰ ਦੇ ਨਾਮ ਦੇ ਤੁੱਲ ਕੋਈ ਚੀਜ਼ ਨਹੀਂ। ਜਾਪ ਤਾਪ ਗਿਆਨ ਸਭ ਧਿਆਨ, ਇੱਕ ਵਾਰੀ ਗੁਰਮੁਖ ਬਣ ਕੇ ਨਾਮ ਜਪਿਆ ਜਾਏ ਤੇ ਉਹਦੇ ਬਰਾਬਰ ਨਹੀਂ ਹੋ ਸਕਦਾ, ਕਿਉਂਕਿ ਗੁਰਮੁਖਾਂ ਦਾ ਨਾਮ ਅਤੁੱਲ ਨਾ ਤੁਲਾਸੀ ਭਾਈ ਗੁਰਦਾਸ ਸਾਹਿਬ ਲਿਖਿਆ ਹੈ। ਇਸੇ ਪ੍ਰਕਾਰ ਚੌਥੀ ਚੌਥੀ ਅਸ਼ਟਪਦੀ ਦੇ ਅੰਦਰ ਵਾਹਿਗੁਰੂ ਦੇ ਉਪਕਾਰ ਇਸ ਜੀਵ ਨੂੰ ਚੇਤੇ ਕਰਾਏ ਹੈ, ਬਖਸ਼ਾਉਣ ਵਾਸਤੇ ਅਰਦਾਸ ਕੀਤੀ ਹੈ। ਪੰਜਵੀਂ ਵਿੱਚ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਪਿੱਛੇ ਪਾ ਲੈਣਾ, ਦਸਵਾਂ ਹਿੱਸਾ ਵੀ ਮਹਾਰਾਜ ਨਿਮਿਤ ਨਹੀਂ ਦਿੰਦਾ। ਜੇ ਤੂੰ ਦਸਮ ਨਹੀਂ ਦਿੰਦਾ, ਜੇ ਮਹਾਰਾਜ ਸਾਹਿਬ ਸਾਰੀਆਂ ਚੀਜ਼ਾਂ ਤੇਰੇ ਕੋਲੋਂ ਖੋਹ ਲਵੇ, ਫਿਰ ਤੂੰ ਕੀ ਕਰ ਸਕੇਂਗਾ? ਇਸ ਕਰਕੇ ਵਾਹਿਗੁਰੂ ਦੀ ਜੋ ਦਿੱਤੀ ਹੋਈ ਦਾਤ ਹੈ, ਖੁਸ਼ੀ ਦੇ ਨਾਲ ਉਹਦੇ ਅੱਗੇ ਰੱਖਣਾ ਕਰ। ਮਹਾਰਾਜ ਦੀ ਆਗਿਆ ਨੂੰ ਮੱਥੇ ਤੇ ਮੰਨ ਤਾਂ ਨਿਹਾਲ ਹੋਵੇਗਾ। ਛੇਵੀਂ ਅਸ਼ਟਪਦੀ 'ਚ ਵਾਹਿਗੁਰੂ ਦੀ ਕਿਰਪਾ ਨਾਲ ਤੈਨੂੰ ਸਭ ਕੁਝ ਪ੍ਰਾਪਤ ਹੋਇਆ, ਉਸ ਪਰਮੇਸ਼ਰ ਦਾ ਅਕਿਰਤ ਘੜ ਨਾ ਬਣ, ਉਹਨੂੰ ਕਦੇ ਯਾਦ ਵੀ ਕਰਿਆ ਕਰ। ਸੱਤਵੀਂ ਅਸ਼ਟਪਦੀ 'ਚ ਮਹਾਰਾਜ ਸੰਤਾਂ ਦੇ ਲੱਛਣ ਕਹੇ ਹੈ। ਅੱਠਵੀਂ 'ਚ ਬ੍ਰਹਮ ਗਿਆਨ ਦੇ ਲੱਛਣ ਕਹੇ ਹੈ। ਨੌਵੀਂ ਵਿੱਚ ਅਪਰਸ ਦੇ, ਪੰਡਤ ਦੇ, ਵੈਸ਼ਨੋ ਦੇ, ਭਗਉਤੀ ਦੇ, ਦਾਸ ਦੇ, ਜੀਵਨ ਮੁਕਤ ਦੇ ਇਹ ਲੱਛਣ ਕਹੇ ਹਨ। ਇਸੇ ਪ੍ਰਕਾਰ ਦਸਵੀਂ ਅੰਦਰ ਅਨੰਤ ਪ੍ਰਕਾਰ ਦੀ ਸ੍ਰਿਸ਼ਟੀ ਮਹਾਰਾਜ ਨੇ ਕਥਨ ਕੀਤੀ ਹੈ। ਉਹ ਸ੍ਰਿਸ਼ਟੀ ਅੰਦਰ ਮਹਾਰਾਜ ਦੇ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੇ ਸੇਵਕ ਬਣੇ, ਜਿਹੜੇ ਉਹਨਾਂ ਅੰਦਰ ਹਿਰਦੇ 'ਚ ਪ੍ਰਕਾਸ਼ ਹੁੰਦਾ ਹੈ, ਆਪਣੇ ਜਨਾਂ ਨੂੰ ਸਾਸ ਸਾਸ ਮਹਾਰਾਜ ਚੇਤੇ ਕਰਦੇ, ਉਹ ਪਰਮੇਸ਼ਰ ਦੇ ਅਤਿਅੰਤ ਪਿਆਰੇ ਹਨਗੇ, ਪਿਆਰ 'ਚ ਲੀਨ ਹੋਏ ਹੈ। ਹੁਣ ਗਿਆਰ੍ਹਵੀਂ ਅਸ਼ਟਪਦੀ 'ਚ ਵਾਹਿਗੁਰੂ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਥਨ ਕਰਦੇ ਹਨ।
ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ,
ਹੇ ਭਾਈ, ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਾਰਨ ਮੰਨੇ ਹੈ, ਕਿਸੇ ਨੇ ਪਰਮਾਣੂ ਕਾਰਨ ਮੰਨੇ ਹੈ ਸ੍ਰਿਸ਼ਟੀ ਦਾ, ਕਿਸੇ ਨੂੰ ਤੱਤ ਕਾਰਨ ਮੰਨੇ ਹੈ ਸੂਖਮ, ਕਿਸੇ ਨੂੰ ਸਥੂਲ, ਕਿਸੇ ਨੂੰ ਪੱਚੀ ਪ੍ਰਕਿਰਤੀਆਂ, ਕਿਸੇ ਨੂੰ ਸਤਰੂਪਾਂ ਤੇ ਸ਼ੰਭੂ ਮਨ ਕਾਰਨ ਮੰਨਿਆ ਹੈ, ਕਿਸੇ ਨੂੰ ਕਾਲ ਮੰਨਿਆ ਹੈ। ਇਉਂ ਇਸ ਪ੍ਰਕਾਰ ਕਈਆਂ ਨੂੰ ਪ੍ਰਕਿਰਤੀ ਕਾਰਨ ਮੰਨੀ ਹੈ। ਇਹਨਾਂ ਸਾਰਿਆਂ ਕਾਰਨਾਂ ਦੇ ਕਰਨ ਵਾਲਾ ਇੱਕ ਪਰਮੇਸ਼ਵਰ ਹੀ ਹੈ, ਹੋਰ ਕੋਈ ਨਹੀਂ। ਜੇ ਕੋਈ ਕਹਿਣ ਮਨੁੱਖ, ਜਿਵੇਂ ਚਾਰ ਵਾਕੇ ਕਹਿੰਦੇ ਮਨੁੱਖ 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 ਤੇ ਹੋਤ ਹੈ ਔਰ ਨਾ ਕਰਤਾ ਕੋਏ, ਇਸ ਪ੍ਰਕਾਰ ਘਾਸ ਘਾਸ ਤੇ ਹੋਤ ਹੈ, ਘਾਹ ਤੋਂ ਜਿਵੇਂ ਘਾਹ ਪੈਦਾ ਹੁੰਦਾ ਇਸ ਪ੍ਰਕਾਰ ਹੀ ਹੈ। ਤਾਂ ਮਹਾਰਾਜ ਕਹਿੰਦੇ ਇਸਤਰੀ ਪੁਰਖ ਹੋ ਕੇ ਕਿਆ ਹੋਏ ਕਰਮ ਕਮਾਹੀ, ਕੀ ਉਹ ਕਾਰਨ ਕਰ ਸਕਦੇ ਹੈ। ਚਿੱਤਰ ਬੀਜ ਨੇ ਲੱਖ ਰਾਣੀ ਵਿਆਹੀ ਸੀ, ਫੇਰ ਵੀ ਸੰਤਾਨ ਨਾ ਹੋਈ। ਸੋ ਇਹ ਤਾਂ ਮਹਾਰਾਜ ਸਾਹਿਬ ਦੇ ਵੱਸ ਆ, ਸਾਰੇ ਕਾਰਨ ਜਿੰਨੇ ਹੈ, ਸਾਰਿਆਂ ਕਾਰਜਾਂ ਦੇ ਕਰਨ ਵਾਲਾ ਪ੍ਰਭੂ ਸਮਰੱਥ ਇੱਕੋ ਹੀ ਹੈ,
ਦੂਸਰ ਨਾਹੀ ਕੋਇ।
ਦੂਸਰਾ ਕੋਈ ਉਸ ਪਰਮੇਸ਼ਰ ਤੋਂ ਬਗੈਰ ਨਹੀਂ ਹੈ ਸੰਸਾਰ ਦੇ ਅੰਦਰ।
ਨਾਨਕ ਤਿਸ ਬਲਿਹਾਰਨੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਤੋਂ ਬਲਿਹਾਰ ਕੁਰਬਾਨ। ਥੋੜਾ ਜਿਹਾ ਐਂ ਰੱਖ ਚਿਹਰਾ ਪੋਥੀ ਨੂੰ, ਥਾਣੇਦਾਰ ਆ ਜਰਾ।
ਨਾਨਕ ਤਿਸ ਬਲਿਹਾਰਨੈ
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਹੜਾ ਖੁਸ਼ਕੀ 'ਚ ਵੀ, ਤਰੀ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ ਸੋ ਆਪ ਪਰਮੇਸ਼ਰ ਹੈ।
ਜਲ ਥਲ ਮਹੀਅਲ ਸੋਏ।
ਜਲ ਪ੍ਰੇਮੀਆਂ ਦੀ ਨਿਆਈ ਜਿਹੜੇ ਦਰਵੀ ਭੂਤ ਹੈ, ਥਲਾਂ ਦੀ ਨਿਆਈ ਜਿਹੜੇ ਇਸਤਤ ਰਹਿਣ ਵਾਲੇ ਹਨ, ਪ੍ਰਿਥਵੀ ਦੀ ਨਿਆਈ ਜਿਹੜੇ ਨਿਰਮਲ ਬੁੱਧ ਵਾਲੇ ਹਨ, ਆਕਾਸ਼ ਦੀ ਨਿਆਈ ਜਿਹੜੇ ਖੋਭ ਤੋਂ ਰਹਿਤ ਹਨ, ਉਹਨਾਂ ਸਾਰਿਆਂ 'ਚ ਹੀ ਪਰਮੇਸ਼ਰ ਵਿਆਪਕ ਹੈ।
ਅਸ਼ਟਪਦੀ ਕਰਨ ਕਰਾਵਨ ਕਰਨੈ ਜੋਗ।
ਜਿੰਨੇ ਕਰਨ ਮੰਨੇ ਆ ਤਿੰਨਾਂ ਗੁਣਾਂ ਨੂੰ, ਜਿਵੇਂ ਘੁਮਿਆਰ ਦੇ ਡੰਡਾ ਅਤੇ ਚੱਕ ਆਦਿਕ ਇਹ ਕਰਨ ਹੁੰਦੇ ਹੈ, ਤੇ ਕਾਰਨ ਉਪਾਦਾਨ ਕਾਰਨ ਮਿੱਟੀ ਹੁੰਦੀ ਘੜੇ ਦਾ, ਨਿਮਿਤ ਕਾਰਨ ਘੁਮਿਆਰ ਹੁੰਦਾ ਹੈ। ਇਵੇਂ ਕਰਨ ਸ਼ਸਤਰ ਆਦਿਕ ਤਿੰਨ ਗੁਣ ਜਿਹੜੇ ਸੂਖਮ ਤੱਤ ਆਦਿਕ ਪ੍ਰਕਿਰਤੀ ਆਦਿਕ ਜਿਹੜੇ ਮੰਨੇ ਹੈ, ਇਹ ਕਰਨ ਹਨਗੇ। ਉਹਨਾਂ ਨੂੰ ਕਰਾਉਣ ਵਾਲਾ ਜੋ ਬ੍ਰਹਮ ਆਦਿਕ ਕਰਨ ਵਾਲੇ, ਉਹਨਾਂ ਤੋਂ ਕਰਾਉਣ ਵਾਲਾ ਆਪ ਪਰਮੇਸ਼ਰ ਹੈ। ਉਹ ਕਰਨ ਦੇ ਲਾਇਕ ਹੈ, ਸਾਰਿਆਂ ਕਾਰਜਾਂ ਨੂੰ ਵੀ ਕਰਨ ਦੇ ਯੋਗ ਹੈ, ਤੇ ਸਾਰਿਆਂ ਕਾਰਜਾਂ ਨੂੰ ਕਰਕੇ ਉਹਨਾਂ ਤੋਂ ਕਰਾਉਣ ਵਾਲਾ ਵੀ, ਸਾਰਿਆਂ ਦੀ ਪਾਲਣਾ ਕਰਨ ਦੇ ਯੋਗ, ਸਭ ਨੂੰ ਬ੍ਰਹਮਾ ਆਦਿਕਾਂ ਨੂੰ ਵੀ ਆਪ ਉਤਪੰਨ ਕਰਨ ਵਾਲਾ ਹੈ, ਵਿਸ਼ਨੂੰ ਆਦਿਕਾਂ ਨੂੰ ਵੀ ਪੈਦਾ ਕਰਨ ਵਾਲਾ ਹੈ, ਸ਼ਿਵ ਆਦਿਕਾਂ ਨੂੰ ਪੈਦਾ ਕਰਨ ਵਾਲਾ ਹੈ। ਇਹ ਜਿਹੜੇ ਕਰਨ ਮੰਨੇ ਹੋਏ ਆ ਸੰਸਾਰ ਦੇ ਅੰਦਰ ਤਿੰਨ ਗੁਣ, ਉਹਨਾਂ ਨੂੰ ਉਹਨਾਂ ਤੋਂ ਕਰਾਉਣ ਵਾਲਾ ਪ੍ਰੇਰ ਕੇ ਆਪਣੀ ਚੇਤਨ ਸੱਤਾ ਤੇ ਆ ਕੇ ਤੇ ਉਹਨਾਂ ਨੂੰ ਕਰਨ ਦੇ ਯੋਗ ਲਾਇਕ ਯੋਗ ਵੀ ਆਪ ਹੈ। ਕਰਨ ਵਾਲਾ ਬ੍ਰਹਮਾ ਵਿਸ਼ਨੂੰ ਆਦਿਕਾਂ ਨੂੰ ਤੇ ਕਰਾਉਣ ਵਾਲਾ ਉਹਨਾਂ ਤੋਂ ਪ੍ਰੇਰ ਕੇ ਤੇ ਉਹਨਾਂ ਦੀ ਵੀ ਪਾਲਣਾ ਕਰਨ ਯੋਗ ਬ੍ਰਹਮਾ ਵਿਸ਼ਨੂੰ ਸਿਰੇ ਤੇ ਅਗਨ ਤਿਨ ਕੋ ਮੋਹ ਪਿਆ ਮਨ ਮਦ ਕਾ, ਚੌਰਾਸੀ ਲੱਖ ਜੋਨ ਉਪਾਈ ਰੀਕ ਦਿਆ ਸਭ ਕੋ ਤੜਕਾ। ਕਰਨ ਕਰਨਾ ਜਿੰਨੇ ਕਰਨ ਉਹਨਾਂ ਨੂੰ ਵੀ ਕਰਨ ਦੇ ਯੋਗ ਲਾਇਕ ਹੈ ਮੰਨੇ ਹੋਏ ਤਿੰਨ ਗੁਣ ਆਦਿਕ, ਤੇ ਉਹਨਾਂ ਤੋਂ ਅੱਗੇ ਪ੍ਰੇਰ ਕਰਕੇ ਸੂਖਮ ਤੱਤਾਂ ਤੋਂ ਸਥੂਲ ਤੱਤ ਪੈਦਾ ਕਰਨੇ, ਸਥੂਲ ਤੱਤਾਂ ਦਾ ਸਥੂਲ ਸ੍ਰਿਸ਼ਟੀ ਪੈਦਾ ਕਰਨੀ, ਕਿਉਂ ਕਰਾਉਣ ਦੇ ਯੋਗ ਵੀ ਲਾਇਕ ਆਪ ਹੈ। ਜਿੰਨੇ ਕਰਨ ਹਿਰਨ ਗਰਭ ਆਦਿਕ ਮੰਨੇ ਹੈ ਸੁਪਨ ਅਵਸਥਾ ਦੇ, ਅਤੇ ਸੂਤਰਾਤਮਾ ਅਵਿਆਕ੍ਰਿਤ ਆਦਿਕ ਮੰਨੇ ਹੈ ਸੁਖੋਪਤ ਅਵਸਥਾ ਦੇ, ਤੈਜਸ ਪ੍ਰਾਗ ਵਿਸ ਆਦਿਕ ਜੀਵ ਜਿਹੜੇ ਮੰਨੇ ਉਹ ਸਾਰੇ ਕਰਨ ਮੰਨੇ ਹੋਏ ਸੂਖਮ, ਉਹਨਾਂ ਤੋਂ ਕਰਾਉਣ ਵਾਲਾ ਉਹਨਾਂ ਦੇ ਕਰਨ ਦੇ ਯੋਗ ਲਾਇਕ ਆਪ ਹੀ ਹੈ ਪਰਮੇਸ਼ਰ ਸਭ ਕੁਝ।
ਜੋ ਤਿਸ ਭਾਵੈ ਸੋਈ ਹੋਗ।
ਜੋ ਤਿਸ ਪਰਮੇਸ਼ਰ ਨੂੰ ਪਿੱਛੇ ਭਾਉਂਦਾ ਸੀ ਉਹ ਹੁੰਦਾ ਸੀ, ਜੋ ਤਿਸ ਨੂੰ ਭਾਉਂਦਾ ਹੁਣ ਹੁੰਦਾ ਹੈ, ਅੱਗੇ ਜੋ ਉਸ ਪਰਮੇਸ਼ਰ ਨੂੰ ਭਾਵੇਗਾ ਸੋਈ ਹੋਗ ਹੋਵੇਗਾ।
ਖਿਨ ਮਹਿ ਥਾਪ ਉਥਾਪਨ ਹਾਰਾ।
ਇੱਕ ਛਿਨ ਦੇ ਵਿੱਚ ਹੀ ਖਿਨ ਘੱਟ ਸ਼ਬਦ ਕਿਹਾ, ਦੋ ਖਿਨ ਗੁਜ਼ਰ ਜਾਂਦੇ ਹੈ ਵਿਆਕਰਨੀਆਂ ਦੇ ਮਤ ਅਨੁਸਾਰ ਅਤੇ ਨਿਆਇਕਾਂ ਦੇ ਮਤ ਅਨੁਸਾਰ। ਪਿੱਪਲ ਦੇ ਪੱਤਰੇ ਥਾਣੀ ਸੂਈ ਲੈ ਕੇ ਘੋਦ ਗਏ, ਉਹਨੇ ਚਿਰ ਚਾਰ ਚਾਰ ਖਿਣ ਗੁਜ਼ਰ ਜਾਂਦੇ ਹੈ। ਇਹਨੇ ਛਿਨ ਦੇ ਵਿੱਚ ਉਹ ਜਗਤ ਨੂੰ ਪੈਦਾ ਥਾਪ ਕਰ ਦਿੰਦਾ ਹੈ, ਪੈਦਾ ਕਰਕੇ ਸਥਾਪਨ ਕਰ ਦਿੰਦਾ, ਪਾਲਣਾ ਪੋਸਣਾ ਕਰਕੇ। ਤੇ ਪੈਦਾ ਹੋਏ ਜਿਹੜੇ ਸਥਿਤ ਹੋਏ ਹੈ, ਥਾਪੇ ਹੋਏ ਹੈ, ਉਹਨੂੰ ਉਥਾਪਣ ਵਾਲਾ, ਪੱਟਣ ਵਾਲਾ, ਲੈ ਕਰਨ ਵਾਲਾ ਵੀ ਆਪ ਹੀ ਹੈ।
ਅੰਤ ਨਹੀਂ
ਇਹ ਹਰਨ ਭਰਨ ਜਾ ਕਾ ਨੇਤਰ ਹੋਰ ਐਸਾ ਸਮਰੱਥ ਹੈ।
ਅੰਤ ਨਹੀਂ ਕਿਛ ਪਾਰਾ ਵਾਰਾ।
ਉਸ ਪਰਮੇਸ਼ਰ ਦਾ ਅੰਤ ਉਰਾਰ ਪਾਰ ਦਾ ਇਹ ਲੋਕ ਕਰਕੇ ਪਰਲੋਕ ਕਰਕੇ, ਸਮੁੰਦਰ ਦਾ ਜਿਵੇਂ ਉਰਾਰ ਪਾਰ, ਜੇ ਪਹਿਲੇ ਪਾਰ ਖੜੇ ਤਾਂ ਉਰਲੇ ਪਾਸੇ ਨੂੰ ਪਾਰਲਾ ਕਹਿਣਗੇ, ਉਰਲੇ ਪਾਸੇ ਖੜੇ ਤਾਂ ਪਹਿਲੇ ਨੂੰ ਪਾਰਲਾ ਕਹਿਣਗੇ। ਇਉਂ ਲੋਕ ਪਰਲੋਕ ਕਰਕੇ ਅੰਤ ਪਾਰਾਵਾਰ ਉਹਦਾ ਪਾਇਆ ਨਹੀਂ ਜਾਂਦਾ ਕਿਸੇ ਪ੍ਰਕਾਰ ਵੀ।
ਹੁਕਮੇ ਧਾਰ ਅਧਰ ਰਹਾਵੈ।
ਆਪ ਦੇ ਹੁਕਮ ਵਿੱਚ ਹੀ ਸਾਰੇ ਤੱਤਾਂ ਨੂੰ ਧਾਰਿਆ ਹੋਇਆ ਹੈ। ਅਧਾਰ ਆਕਾਸ਼ ਆਦਿਕ ਜਿਹੜੇ ਹੈ ਪੰਜਾਂ ਤੱਤਾਂ ਦੇ ਅੰਦਰ ਹੈ, ਇਹ ਧਾਰਾ ਨਾ ਬਿਨ ਥੰਮਾ ਗਗਨ ਰਹਾਇਆ, ਇਹਨਾਂ ਆਕਾਸ਼ ਆਦਿਕਾਂ ਨੂੰ ਵੀ ਆਪ ਹੀ ਰੱਖਦਾ ਹੈ ਤੇ ਆਪ ਸਾਰਿਆਂ ਦਾ ਆਧਾਰ ਹੈ। ਹੁਕਮ ਵਿੱਚ ਆਪ ਦੇ ਧਾਰਨ ਕੀਤੇ ਹੋਏ ਹੈ। ਹੁਕਮੇ ਬ੍ਰਹਮਾ ਵਿਸ਼ਨੂੰ ਮਹੇਸ਼ਾ, ਹੁਕਮੋਂ ਪਾਏ ਸਾਰੇ ਵੇਸ ਜਿੰਨੇ ਪੈਦਾ ਕੀਤੇ ਹੁਕਮ ਵਿੱਚ ਹੀ ਪੈਦਾ ਕੀਤੇ ਹੈ। ਹੁਕਮ ਦੇ ਦੁਆਰਾ ਆਪ ਨੇ ਸ੍ਰਿਸ਼ਟੀ ਨੂੰ ਧਾਰਿਆ ਹੈ, ਆਪ ਆਧਾਰ ਹੈ, ਆਪ ਕਿਸੇ ਦੇ ਆਸਰੇ ਨਹੀਂ, ਆਪ ਨਿਰਾਧਾਰ ਰਹਿੰਦਾ ਹੈ। ਸਾਰਿਆਂ ਨੂੰ ਹੁਕਮ ਦੇ ਵਿੱਚ ਧਰ ਆਸਰੇ ਆਕਾਸ਼ ਆਦਿਕ ਸੂਖਮ ਤੱਤਾਂ ਨੂੰ ਵੀ ਸਾਰਿਆਂ ਨੂੰ ਰੱਖਿਆ ਹੈ।
ਹੁਕਮੇ ਉਪਜੈ ਹੁਕਮ ਸਮਾਵੈ।
ਹੁਕਮ ਵਿੱਚ ਹੀ ਇਹ ਤੱਤ ਪੈਦਾ ਹੁੰਦੇ ਆ ਮਹਾਰਾਜ ਦੇ ਚ। ਹੁਕਮ ਦੁਆਰਾ ਹੀ ਜਦੋਂ ਪਰਲੋਂ ਕਰੀ ਚਾਹੁੰਦਾ ਉਦੋਂ ਸਾਰੇ ਸਮਾ ਜਾਂਦੇ, ਲੈ ਹੋ ਜਾਂਦੇ ਹੈ। ਹੁਕਮ ਦੁਆਰਾ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਸਾਰੀ ਰਚਨਾ ਜਿੰਨੀ ਪੈਦਾ ਹੁੰਦੀ ਹੈ, ਜਦੋਂ ਹੁਕਮ ਹੁੰਦਾ ਹੈ ਉਸ ਵੇਲੇ ਦੇਵਤੇ ਵੀ ਪਰਲੋਂ ਹੋਣ ਵੇਲੇ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਵੀ ਆਪਣੀ ਉਮਰ ਭੋਗ ਕੇ ਸਮਾ ਜਾਂਦੇ ਹਨਗੇ।
ਸੋ ਹੁਕਮ ਦੇ ਵਿੱਚ ਹੀ ਸਾਰਾ ਸੂਖਮ ਸ੍ਰਿਸ਼ਟੀ ਪੈਦਾ ਹੋਈ ਹੈ, ਹੁਕਮ ਵਿੱਚ ਹੀ ਸੂਖਮ ਸ੍ਰਿਸ਼ਟੀ ਪੈਦਾ ਹੋਈ ਹੈ, ਸਾਰੀ ਹੁਕਮ ਵਿੱਚ ਹੀ ਅੰਤ ਨੂੰ ਸਮਾ ਜਾਂਦੀ, ਲੀਨ ਹੋ ਜਾਂਦੀ ਹੈ। ਜਿਨ੍ਹਾਂ ਨੂੰ ਹੁਕਮ ਦੁਆਰਾ ਮਹਾਰਾਜ ਦਾ ਅੰਦਰੋਂ ਬੋਧ ਪੈਦਾ ਹੁੰਦਾ ਹੈ, ਉਹਦਾ ਹੁਕਮ ਕਰਕੇ ਮਹਾਰਾਜ ਕਰਕੇ ਅਗਿਆਨ ਸਮਾ ਜਾਂਦਾ ਹੈ।
ਹੁਕਮੇ ਊਚ ਨੀਚ ਵਿਵਹਾਰ।
ਮਹਾਰਾਜ ਸਾਹਿਬ ਦੇ ਹੁਕਮ ਵਿੱਚ ਜਿਹੇ ਜਿਹੇ ਕਰਮ ਕੀਤੇ ਉਹਨਾਂ ਦੇ ਅਨੁਸਾਰ ਹੁਕਮ ਹੈ। ਸਾਵੇ ਹੀ ਹਨਗੇ, ਕਾਂ ਕਾਲੇ ਹੀ ਹਨ, ਅਨੇਕਾਂ ਰੰਗ ਜਿਹੜੇ ਹੈ, ਪ੍ਰਕਾਰ ਨਾਨਾ ਤਰ੍ਹਾਂ ਦੇ, ਇਹ ਵੀ ਹੁਕਮ ਵਿੱਚ ਹੀ ਹਨ ਸਾਰੀ ਸ੍ਰਿਸ਼ਟੀ ਦੇ। ਅਨੇਕਾਂ ਰੰਗ ਸਤੋਗੁਣੀ ਉਜਲ ਹਨ, ਰਜੋਗੁਣੀ ਲਾਲ ਹਨ ਅਤੇ ਤਮੋਗੁਣੀ ਕਾਲੇ ਚਿੱਤ ਹਨ। ਇਹ ਵੀ ਹੁਕਮ ਦੇ ਵਿੱਚ ਅਨੇਕਾਂ ਰੰਗਾਂ ਢੰਗਾਂ ਦੇ ਜਿਹੜੇ ਪ੍ਰਕਾਰ ਤਰੀਕੇ ਹੈ, ਕੋਈ ਰਾਜਸੀ, ਕੋਈ ਤਾਮਸੀ, ਕੋਈ ਤਾਮਸੀ, ਕੋਈ ਸਾਤਵਿਕੀ, ਅਨੇਕ ਪ੍ਰਕਾਰ ਦੇ ਜਿਹੜੇ ਹੁਕਮ ਦੇ ਵਿੱਚ ਹੀ ਰੰਗ ਢੰਗ ਤਰੀਕੇ ਜੋ ਵਰਤਣ ਦੇ ਆ, ਪ੍ਰਕਾਰ ਨਾਨਾ ਤਰ੍ਹਾਂ ਦੇ, ਸਭ ਆਗਿਆ ਵਿੱਚ ਹੀ ਹਨ, ਸੁਤੰਤਰ ਨਹੀਂ ਕੋਈ ਹੈ।
ਕਰ ਕਰ ਦੇਖੈ ਆਪਣੀ ਵਡਿਆਈ।
ਕਰਕੇ ਸਾਰਿਆਂ ਨੂੰ ਪੈਦਾ ਕਰਕੇ ਸਾਰਿਆਂ ਨੂੰ ਪਾਲਣਾ, ਫੇਰ ਸਾਰਿਆਂ ਨੂੰ ਵੇਖ ਰਿਹਾ ਹੈ ਆਪਦੀ ਜਿਵੇਂ ਉਹਦੀ ਵਡਿਆਈ ਇੱਛਾ ਹੈ। ਸੁਤੰਤਰ ਹੈ ਮਹਾਰਾਜ ਸਾਹਿਬ, ਪਰੋਖ ਹੋ ਕੇ ਵੇਖਦਾ ਹੈ। ਜੇ ਕੋਈ ਵੱਡਾ ਕਹਾਉਂਦਾ ਨਾ ਥੋੜਾ ਜਿਹਾ, ਜੇ ਕੋਈ ਇਹ ਕਰੇ ਚੰਗਿਆਈ, ਮਨ ਚ ਬਹੁਤ ਵਫਾਵ ਹੈ। ਜੇ ਕੋਈ ਇੱਕ ਅੱਧਾ ਚੰਗਾ ਕੰਮ ਕਰ ਲੇ, ਬੜਾ ਹੰਕਾਰ ਕਰ ਰਹਿੰਦਾ ਮਨ ਕੇ ਮੈਂ ਇਹ ਕੰਮ ਕੀਤਾ, ਉਹ ਧੰਨ ਹੈ। ਫੇਰ ਵੀ ਸਭ ਕੁਝ ਕਰ ਕਰਾ ਕੇ ਆਪ ਅਲੋਪ ਰਹਿੰਦਾ ਹੈ। ਇਹ ਆਪਣੀ ਸਵੈ ਮਹਿਮਾ ਦੇ ਅੰਦਰ, ਵਡਿਆਈ ਦੇ ਅੰਦਰ ਆਪਣੀ ਇੱਛਾ ਅਨੁਸਾਰ ਵਰਤਦਾ, ਪਰੋਖ ਹੋ ਕੇ ਪਾਲਣਾ ਕਰਦਾ, ਜਣਾਉਂਦਾ ਨਹੀਂ।
ਨਾਨਕ ਸਭ ਮਹਿ ਰਹਿਆ ਸਮਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਪਰਮੇਸ਼ਰ ਸਾਰਿਆਂ 'ਚ ਹੀ ਭਾਈ ਵਿਆਪਕ ਹੋ ਰਿਹਾ ਹੈ।
ਪ੍ਰਭ ਭਾਵੈ ਮਾਨੁਖ ਗਤ ਪਾਵੈ।
ਜੇ ਉਸ ਪ੍ਰਭੂ ਨੂੰ ਇੱਥੇ ਸੁਤੰਤਰ ਦੱਸਦੇ ਹੈ ਪਰਮੇਸ਼ਰ ਨੂੰ, ਅਤੇ ਅਸੀਂ ਪਤੰਤਰ ਹਾਂ। ਜੇ ਵਾਹਿਗੁਰੂ ਨੂੰ ਭਾਵੇ ਤਾਂ ਇਹ ਮਨੁੱਖ ਜਿਹੜਾ ਮਾਣ ਦਾ ਖਾਧਾ ਹੋਇਆ ਹੈ, ਮਨੂ ਤੋਂ ਬਸ ਚੱਲਣੇ ਕਰਕੇ ਮਾਨਸੇ ਨੂੰ ਕਹਿੰਦੇ ਹਨ, ਅਤੇ ਆਦਮ ਤੋਂ ਚੱਲਣੇ ਕਰਕੇ ਆਦਮੀ ਨਾਮ ਮੁਸਲਮਾਨਾਂ 'ਚ ਨਾਮ ਪਏ ਹਨ। ਸੋ ਪਰਮੇਸ਼ਰ ਨੂੰ ਜੇ ਭਾਵੇ ਤਾਂ ਮਾਣ ਦਾ ਖਾਧਾ ਖਾਏ ਕੀਤਾ ਹੈ ਜਿਹੜਾ ਮਨੁੱਖ, ਇਹ ਵੀ ਮੁਕਤੀ ਪਾ ਸਕਦਾ ਹੈ। ਹਉਮੈ ਛੱਡੇ, ਸਤਸੰਗਤ ਦੀ ਕਿਰਪਾ ਹੋਵੇ।
ਪ੍ਰਭ ਭਾਵੈ ਤਾਂ ਪਾਥਰ ਤਰਾਵੈ।
ਜੇ ਵਾਹਿਗੁਰੂ ਨੂੰ ਭਾ ਜਾਏ ਤਾਂ ਪੱਥਰਾਂ ਨੂੰ ਵੀ ਮਹਾਰਾਜ ਤਾਰ ਦਿੰਦੇ ਹੈ। ਰਵਾਲ ਸਰ ਦੇ ਜਿਵੇਂ ਪੱਥਰ ਤਰੇ ਫਿਰਦੇ ਹਨ, ਇਸੇ ਪ੍ਰਕਾਰ ਪ੍ਰਭੂ ਅਕਾਲ ਪੁਰਖ ਨੂੰ ਭਾਵੇ ਰਾਮਚੰਦਰ ਜੀ ਪੱਥਰ ਪੁਲ ਬੰਨ੍ਹਣ ਵੇਲੇ ਲੰਕਾ ਦੇ ਟਾਪੂ ਨੂੰ ਜਾਣ ਲੱਗਿਆ ਤਾਰ ਤੇ ਸੀ ਰਾਮ ਨਾਮ ਲਿਖ ਕਰਕੇ। ਇਸੇ ਪ੍ਰਕਾਰ ਪ੍ਰਭੂ ਨੂੰ ਭਾਵੇ ਤਾਂ ਪੱਥਰ ਵਰਗੇ ਜਿਹੜੇ ਪਾਪੀ ਜੀਵ ਹੈ ਉਹਨਾਂ ਨੂੰ ਵੀ ਤਰਾ ਦਿੰਦਾ ਹੈ ਭਾਰੇ।
ਪ੍ਰਭ ਪਾ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ।
ਜੇ ਪ੍ਰਭੂ ਸਮਰੱਥ ਅਕਾਲ ਪੁਰਖ ਨੂੰ ਭਾਵੇ, ਜਿਹੜੇ ਪ੍ਰਾਣੀ ਬਿਨਾਂ ਸਾਹਾਂ ਤੋਂ ਹੋ ਗਏ, ਮੁਰਦੇ ਹੋ ਗਏ ਹੈ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਰੱਖਣਾ ਚਾਹੇ ਤਾਂ ਰੱਖ ਸਕਦਾ। ਉਹ ਸਰਬ ਕਲਾ ਸਮਰੱਥ ਹੈ। ਜਿਵੇਂ ਸਰਾਕ ਰਾਜਾ ਸੀ ਇੱਕ ਸਾਧ ਸੰਗਤ ਜੀ, ਜਦੋਂ ਕੌਰਵਾਂ ਪਾਂਡਵਾਂ ਦਾ ਜੱਗ ਹੋਣ ਲੱਗਾ, ਜੰਗ ਹੋਣ ਲੱਗਾ, ਉਸ ਵੇਲੇ ਕੁਰਸ਼ੇਤਰ ਤੇ ਆ ਗਿਆ।
ਇਸ ਨੂੰ ਕ੍ਰਿਸ਼ਨ ਜੀ ਨੂੰ ਪੁੱਛਿਆ, ਦਸ ਵਜੇ ਤੂੰ ਕਿਹਦੇ ਵੱਲ ਹੋਵੇਂਗਾ? ਕਹਿੰਦੇ ਆ ਜਿਹੜਾ ਜਿੱਤਣ ਲੱਗੇਗਾ ਉਹਨੂੰ ਮੈਂ ਹਰਾ ਕੇ ਮੈਂ ਆਪ ਮੁਲਕ ਦਾ ਰਾਜ ਕਰਾਂਗਾ। ਕ੍ਰਿਸ਼ਨ ਜੀ ਨੂੰ ਉਸ ਵੇਲੇ ਇਹਨੂੰ ਕਿਹਾ ਵੀ ਸੂਰਮੇ ਜਿਹੜੇ ਹੁੰਦੇ ਆ ਉਹ ਦਾਨੀ ਵੀ ਹੁੰਦੇ। ਕਹਿੰਦੇ ਹਾਂ ਮੈਂ ਵੀ ਦਾਨ ਦੇ ਸਕਦਾ ਸਿਰ ਤੱਕ। ਕਹਿੰਦੇ ਚੰਗਾ ਸਿਰ ਦੇ ਦੇ। ਕਹਿੰਦੇ ਸਿਰ ਦੇ ਤਾਂ ਮੈਂ ਜੰਗ ਵੇਖਣਾ। ਕਹਿੰਦੇ ਸਿਰ ਤੇਰਾ ਜੰਗ ਦੇਖੀ ਜਾਵੇਗਾ। ਇਹ ਉਸ ਸਿਰ ਉਹਦਾ ਦੇਤਾ, ਸਿਰ ਇਹਦਾ ਕੱਟ ਕੇ ਉੱਚੇ ਥਾਂ ਟੰਗ ਦਿੱਤਾ ਤੇ ਉਸ ਵੇਲੇ ਬਿਨਾਂ ਸਾਹਾਂ ਤੋਂ ਇਹ ਜੰਗ ਵੇਖ ਕੇ ਕਿਹਾ, ਜੰਗ ਵੇਖ ਕੇ ਪ੍ਰਸੰਨ ਹੋ ਕੇ ਇਸ ਨੂੰ ਜੈ ਜੈਕਾਰ ਬੋਲੀ ਸੀ। ਇਸ ਪ੍ਰਕਾਰ ਜੇ ਵਾਹਿਗੁਰੂ ਨੂੰ ਭਾਵੇ, ਜਿਵੇਂ ਕ੍ਰਿਸ਼ਨ ਜੀ ਨੇ ਸਰਾਂਕ ਰਾਜੇ ਨੂੰ ਸਾਹਾਂ ਤੋਂ ਬਿਨਾਂ ਰੱਖ ਕੇ ਦਿਖਾਤਾ ਸੀ, ਇਸੇ ਪ੍ਰਕਾਰ ਜੇ ਵਾਹਿਗੁਰੂ ਜਿਨ੍ਹਾਂ ਦੇ ਸਾਹ ਮਿਟ ਚੁੱਕੇ ਆ ਸਰੀਰ ਵਿੱਚੋਂ, ਜੇ ਭਾਵੇ ਉਹਨਾਂ ਨੂੰ ਸੱਚੇ ਪਾਤਸ਼ਾਹ ਨੂੰ ਬਿਨਾਂ ਸਾਹਾਂ ਤੋਂ ਫੇਰ ਸਰਜੀਤ ਕਰ ਸਕਦਾ, ਜਿਉਂਦੇ ਕਰ ਸਕਦਾ ਸਾਹ ਪਾ ਕੇ।
ਪ੍ਰਭ ਭਾਵੈ ਤਾਂ ਹਰ ਗੁਣ ਭਾਖੈ।
ਜੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭਾਵੇ, ਜੋ ਵਾਹਿਗੁਰੂ ਨੂੰ ਭਾ ਜਾਵੇ ਤਾਂ ਬਿਨਾਂ ਸਾਹਾਂ ਤੋਂ ਮਹਾਰਾਜ ਦੇ ਨਾਮ ਰੂਪੀ ਗਿਆਨ ਤੋਂ ਬਿਨਾਂ ਜਿਹੜੇ ਹੈ ਉਹਨਾਂ ਨੂੰ ਸੱਚੇ ਪਾਤਸ਼ਾਹ ਨਾਮ ਦੇ ਸਾਹ ਪਾ ਕੇ ਫੇਰ ਰੱਖ ਸਕਦੇ ਹਨ।
ਪ੍ਰਭ ਭਾਵੈ ਤਾਂ ਹਰ ਗੁਣ ਭਾਖੈ।
ਜੇ ਪ੍ਰਭੂ ਅਕਾਲ ਪੁਰਖ ਨੂੰ ਭਾ ਜੇ ਤਾਂ ਹਰੀ ਦੇ ਗੁਣਾਂ ਦਾ ਭਾਖਣ ਕਰਨ ਵਾਲਾ ਹੋ ਜੇ, ਉਚਾਰਨ ਵਾਲਾ ਹੋ ਜੇ। ਜੇ ਵਾਹਿਗੁਰੂ ਨੂੰ ਭਾ ਜਾਵੇ ਇਹਦੀ ਕਰਨੀ, ਤਾਂ ਹੀ ਇਹ ਹਰੀ ਦੇ ਗੁਣਾਂ ਨੂੰ ਉਚਾਰਨ ਕਰ ਸਕਦਾ ਹੈ।
ਪ੍ਰਭ ਭਾਵੈ ਤਾਂ ਪਤਿਤ ਉਧਾਰੈ।
ਜੇ ਅੰਤਰਜਾਮੀ ਨੂੰ ਭਾ ਜਾਵੇ ਤਾਂ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ, ਪਤਿਤ ਗਿਰੇ ਹੋਏ ਜਿਹੜੇ ਲੋਕ ਆਪਣੇ ਕਰਮ ਧਰਮ ਤੋਂ।
ਆਪ ਕਰੈ ਆਪਨ ਵਿਚਾਰੈ।
ਆਪ ਹੀ ਵਾਹਿਗੁਰੂ ਜਗਤ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਉਹਨਾਂ ਦੇ ਕਰਤੱਵਾਂ ਦੀ ਨਿਰਣਾ ਕਰਨ ਵਾਲਾ, ਵਿਚਾਰ ਕਰਨ ਵਾਲਾ ਹੈ।
ਦੋਹਾਂ ਸਿਰਿਆ ਕਾ ਆਪ ਸੁਆਮੀ।
ਪਾਪੀਆਂ ਪੁੰਨਿਆਂ ਪੁੰਨੀਆਂ ਦਾ, ਲੋਕ ਪਰਲੋਕ ਦਾ, ਹਿੰਦੂ ਮੁਸਲਮਾਨਾਂ ਦਾ, ਆਸਤਕ ਨਾਸਤਕਾਂ ਦਾ, ਗਿਆਨਵਾਨਾਂ ਤੇ ਅਗਿਆਨੀਆਂ ਦਾ ਆਪ ਹੀ ਮਾਲਕ ਹੈ।
ਖੇਲੈ ਬਿਗਸੈ ਅੰਤਰ ਜਾਮੀ।
ਸਾਰਿਆਂ ਦੇ ਅੰਦਰ ਸੱਚੇ ਪਾਤਸ਼ਾਹ ਜੀ ਇੱਕ ਖੇਲ ਕਰੀ ਹੋਈ ਹੈ ਜਗਤ ਦੇ ਪੈਦਾ ਕਰਨ ਦੀ ਤਮਾਸ਼ਾ। ਤੇ ਫੇਰ ਇਹ ਜੀਵ ਜਿਹੜੇ ਮੇਰ ਕਰਦੇ ਕਿ ਅਸੀਂ ਇਹ ਕੀਤਾ, ਮਹਾਰਾਜ ਵਿਖਦੇ ਕਿ ਦੇਖੋ ਇਹ ਹੰਕਾਰ ਕਰਦੇ ਐਵੇਂ ਹੋਇਆ ਹੀ ਖੇਲਾ ਵਿਗਸੈ।
ਅੰਤਰ ਜਾਮੀ।
ਆਪਦੇ ਭਗਤਾਂ ਦੇ ਨਾਲ ਪ੍ਰੇਮ ਦੀ ਖੇਲ ਖੇਲਦਾ, ਕਹਿੰਦਾ ਜੇ ਤਾਂ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਦੀਜੈ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਐ ਜਿਹੜੇ ਸਿਰ ਆਪਦੇ ਆ ਉਹਨਾਂ ਦੇ ਨਾਲ ਖੇਲਦਾ ਹੈ ਪ੍ਰੇਮ ਦੀ ਖੇਲ। ਤੇ ਫਿਰ ਵਿਰਸਾ ਆਨੰਦ ਹੁੰਦਾ ਹੈ ਆਪਣੇ ਸਰੂਪ ਨੂੰ ਜਾਣ ਕਰਕੇ ਕਿ ਤੱਤ ਵੇਤਿਆਂ ਨੂੰ ਵੀ ਪ੍ਰਾਪਤ ਹੋ ਗਿਆ ਮੇਰਾ ਸਰੂਪ। ਫਿਰ ਅੰਦਰ ਦਾ ਜਾਮੀ ਹੈ, ਘਟ ਘਟ ਦੇ ਅੰਦਰ ਦੀ ਜਾਣਨ ਵਾਲਾ ਪ੍ਰੇਰਕ ਹੈ।
ਜੋ ਭਾਵੈ ਸੋ ਕਾਰ ਕਰਾਵੈ।
ਉਹ ਸੁਤੰਤਰ ਹੈ ਅੰਤਰਜਾਮੀ, ਜੋ ਭਾਉਂਦਾ ਅਸੀਂ ਕਾਰ ਕਰਾਉਂਦਾ ਹੈ।
ਨਾਨਕ ਦ੍ਰਿਸ਼ਟੀ ਅਵਰ ਨਾ ਆਵੈ।
ਸਤਿਗੁਰੂ ਜੀ ਕਹਿੰਦੇ ਸਾਡੀ ਦ੍ਰਿਸ਼ਟੀ ਵਿੱਚ ਤਾਂ ਭਾਈ ਹੋਰ ਅਵਰਸਥਾਨ 'ਚ ਕੋਈ ਆਉਂਦਾ ਨਹੀਂ, ਕੋਈ ਇੱਕ ਪਰਮੇਸ਼ਵਰੀ ਹੈ।
ਕਹੋ ਮਾਨੁਖ ਤੇ ਕਿਆ ਹੋਏ ਆਵੈ।
ਸਿੱਖ ਪ੍ਰਸ਼ਨ ਕਰਨ ਜੇ ਮਹਾਰਾਜ ਜੀ ਮਨੁੱਖ ਵੀ ਕੁਝ ਕਰ ਸਕਦਾ ਹੈ ਨਾ, ਤਾਂ ਸਾਹਿਬ ਫਰਮਾਉਂਦੇ, ਮਨੁੱਖ ਤੋਂ ਦੱਸੋ ਭਾਈ, ਬਾਣ ਦਾ ਖਾਧਾ ਜਿਹੜਾ ਇਸ ਤੋਂ ਪਾਸੋਂ ਕੀ ਬਣਿਆ ਆਉਂਦਾ? ਨਹੀਂ ਹੋ ਸਕਦਾ ਕੁਝ।
ਜੋ ਤਿਸ ਭਾਵੈ ਸੋਈ ਕਰਾਵੈ।
ਇਹ ਤਾਂ ਸੱਚੇ ਪਾਤਸ਼ਾਹ ਦੀ ਖੇਡ ਬਣਾਈ ਹੋਈ ਆ, ਉਹਦੀ ਸੱਤਾ ਪਾ ਕੇ ਜੋ ਤਿਸ ਨੂੰ ਭਾਉਂਦਾ ਹੈ ਉਸੇ ਪ੍ਰਕਾਰ ਉਹ ਸੁਤੰਤਰ ਹੈ ਪਰਮੇਸ਼ਰ, ਕਿਸੇ ਦੇ ਅਧੀਨ ਨਹੀਂ, ਕਾਲ ਤੇ ਕਰਮਾਂ ਦੇ ਅਧੀਨ ਨਹੀਂ, ਉਸੇ ਪ੍ਰਕਾਰ ਕਰਾਉਂਦਾ, ਉਹਦੀ ਸੁਤੰਤਰਤਾ ਦੱਸ ਰਹੇ ਹਨ।
ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇ।
ਇਸ ਤੁੱਛ ਅਲਪੱਗ ਜੀਵ ਦੇ ਹੱਥ ਕੁਝ ਹੋਵੇ, ਅਧੀਨ ਹੋਵੇ, ਤਾਂ ਸਭ ਕੁਝ ਨਾ ਪ੍ਰਾਪਤ ਕਰ ਲੇ, ਕਿੰਨਾ ਇਹ ਚਾਹੁੰਦਾ ਇਹਨੂੰ ਪ੍ਰਾਪਤ ਨਹੀਂ ਫੇਰ ਵੀ ਹੁੰਦਾ।
ਜੋ ਤਿਸ ਭਾਵੈ ਸੋਈ ਕਰੇ।
ਅੰਤਰਜਾਮੀ ਸਰਬ ਕਲਾ ਸਮਰੱਥ ਹੈ, ਜੋ ਤਿਸ ਨੂੰ ਭਾਉਂਦਾ ਉਹੀ ਪਰਮੇਸ਼ਰ ਕਰਦਾ ਤੇ ਕਰੇ ਕਰਾਉਂਦਾ ਹੈ।
ਅਨਜਾਨਤ ਵਿਖਿਆ ਮਹਿ ਰਚੈ।
ਜੇ ਤੁਸੀਂ ਕਹੋ ਕਿ ਇਹ ਵਿਸ਼ਿਆਂ ਵਿੱਚ ਕਿਉਂ ਰਚਿਆ ਹੋਇਆ ਹੈ, ਤੁਸੀਂ ਦੱਸੋ ਵੀ ਅਣਜਾਣਪੁਣੇ ਚ ਰਚਦਾ ਹੈ, ਬਿਨਾਂ ਜਾਣੇ ਤੋਂ ਵਿਸ਼ਿਆਂ ਦੇ ਚ ਰਾਤ ਦਿਨ ਰਚਿਆ ਰਹਿੰਦਾ ਹੈ।
ਜੇ ਜਾਣਤ ਆਪਨ ਆਪ ਬਚੈ।
ਜੇ ਇਹਨੂੰ ਸਮਝ ਹੋਵੇ ਆਪਣੇ ਆਪ ਵਿਸ਼ਿਆਂ ਤੋਂ ਬਚ ਨਾ ਸਕੇ, ਇਹ ਬਚ ਸਕਦਾ ਨਹੀਂ। ਅਨੂ ਨਿਰੰਤਰ ਜਾਣਨਾ ਕਰੋ, ਵਿਸ਼ਿਆਂ ਵਿੱਚ ਰਚਿਆ ਰਹਿੰਦਾ ਹੈ, ਇਹ ਅਣਜਾਣਪੁਣੇ ਚ ਹੀ ਰਚਦਾ ਨਾ, ਅਗਿਆਨਪੁਰੇ ਕਰਕੇ ਹੀ। ਜੇ ਇਹਨੂੰ ਗਿਆਨ ਹੋਵੇ ਆਪਣੇ ਸਰੂਪ ਦਾ ਤਾਂ ਆਪਣੇ ਆਪ ਦਾ ਵਿਕਾਰਾਂ ਤੋਂ ਵਿਚਾਰ ਨਾ ਰੱਖੇ। ਇਸ ਕਰਕੇ ਇਹਨੂੰ ਆਪਣਾ ਬੋਝ ਨਹੀਂ, ਆਪਣਾ ਗਿਆਨ ਹੀ ਭੁੱਲ ਚੁੱਕਾ ਹੈ।
ਭਰਮੇ ਭੂਲ
ਜਿਵੇਂ ਕਿਸੇ ਦੀਆਂ ਅੱਖਾਂ ਦੇ ਅੱਗੇ ਬੱਠਲ ਮੂਧਾ ਮਾਰਦੀ, ਉਹਦੀ ਨਿਗਾਹ ਬੰਦ ਹੋ ਜਾਂਦੀ ਹੈ, ਐ ਅਗਿਆਨ ਪਰਦਾ ਪਾ ਛੱਡਿਆ ਵੜਨ ਦਾ ਇਹਨਾਂ ਦੇ ਉੱਤੇ।
ਭਰਮੇ ਭੂਲਾ ਦਹਿ ਦਿਸ ਧਾਵੈ।
ਇਹ ਤਾਂ ਭਰਮ ਵਿੱਚ ਭੁੱਲਿਆ, ਦਸੋ ਦਿਸ਼ਾ ਦੇ ਪਦਾਰਥਾਂ 'ਚ ਦੌੜਦਾ ਫਿਰਦਾ ਰਹਿੰਦਾ ਹੈ।
ਨਿਮਖ ਮਾਹਿ
ਦਹ ਇੰਦਰੀਆਂ ਵਿਸ਼ਿਆਂ, ਦਸਾਂ ਇੰਦਰੀਆਂ ਦੇ ਵਿਸ਼ਿਆਂ ਦਾ ਸਾਰਿਆ ਉਹਨਾਂ ਪਦਾਰਥਾਂ ਦੀ ਤਰਫ ਦੌੜਦਾ ਹੈ।
ਨਿਮਖ ਮਾਹਿ ਚਾਰ ਕੁੰਟ ਫਿਰ ਆਵੈ।
ਵੇਖੋ ਅੱਖ ਦੇ ਖੋਲਣ ਮੀਚਣ 'ਚ ਫੁਰਨੇ ਨਾਲ ਚਾਰੇ ਕੁੰਟਾਂ ਉੱਤਰ ਦੱਖਣ ਪੂਰਬ ਪੱਛਮ ਸਾਰੇ ਵਿਚਰੇ ਆਉਂਦਾ ਹੈ।
ਕਰ ਕਿਰਪਾ ਜਿਸ ਆਪਣੀ ਭਗਤ ਦੇ।
ਐਡਾ ਭਰਮ 'ਚ ਭੁੱਲਿਆ ਦੌੜਦਾ ਫਿਰਦਾ ਹੈ। ਜੇ ਕਿਰਪਾ ਦ੍ਰਿਸ਼ਟੀ ਮਹਾਰਾਜ ਕਰ ਦੇਣ, ਸਾਧ ਸੰਗਤ ਨਾਲ ਮਿਲਾ ਕੇ ਆਪਦੀ ਪ੍ਰੇਮਾ ਭਗਤੀ ਬਖਸ਼ ਦੇਣ।
ਨਾਨਕ ਤੇ ਜਨ ਨਾਮ ਮਿਲੇ।
ਸਤਿਗੁਰੂ ਜੀ ਕਹਿੰਦੇ ਉਹ ਪੁਰਖ ਨਾਮੀ ਦੇ ਨਾਲ ਨਾਮ ਕਰਕੇ ਮਿਲ ਜਾਂਦੇ ਉਸ ਪਰਮੇਸ਼ਰ ਦੇ ਨਾਲ।
ਖਿਨ ਮਹਿ ਨੀਚ ਕੀਟ ਕਉ ਰਾਜ।
ਫੇਰ ਵਾਹਿਗੁਰੂ ਦੀ ਸਮਰੱਥਾ ਦੱਸਦੇ ਹੈ, ਜੇ ਚਾਹੇ ਪਰਮੇਸ਼ਰ ਖਿੰਨ ਦੇ ਵਿੱਚ ਜਿਹੜੇ ਨੀਵੇਂ ਤੋਂ ਨੀਵੇਂ ਕੀੜੇ ਹੈ, ਕਿਸੇ ਦੀ ਨਿਗਾਹ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਪਾਤਸ਼ਾਹ ਬਣਾ ਦਿੰਦਾ ਹੈ। ਜਿਵੇਂ ਸੱਤਵੇਂ ਪਾਤਸ਼ਾਹ ਨੇ ਪੇਟ ਵਜਾਉਣ ਵਾਲੇ ਫੂਲਕਿਆਂ ਨੂੰ ਰਾਜ ਬਖਸ਼ਦਾ ਸੀ।
ਪਾਰ ਬ੍ਰਹਮ ਗਰੀਬ ਨਿਵਾਜ।
ਇਸ ਪ੍ਰਕਾਰ ਨੀਚ ਜਿਹੜਾ ਨੀਵਾਂ ਕੀੜੇ ਦੀ ਨਿਆਈ ਹੈ, ਇਹ ਜੀਵ ਤੁਛਲ ਪੱਗ ਹੋ ਰਿਹਾ, ਚਾਹੇ ਇਹਨੂੰ ਬ੍ਰਹਮ ਗਿਆਨ ਦਾ ਪ੍ਰਕਾਸ਼ ਰੂਪੀ ਰਾਜ ਬਖਸ਼ ਦਿੰਦਾ ਜੇ ਭਾਵੇ ਤਾਂ।
ਪਾਰ ਬ੍ਰਹਮ ਗਰੀਬ ਨਿਵਾਜ।
ਉਹ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਗਰੀਬਾਂ ਨੂੰ ਨਵਾਜਣ ਵਾਲਾ, ਪਾਲਣ ਵਾਲਾ ਉਹਦਾ ਸੁਭਾਅ ਹੈ।
ਜਾ ਕਾ ਦ੍ਰਿਸ਼ਟ ਕਛੂ ਨਾ ਆਵੈ।
ਜਿਸ ਪੁਰਖ ਉਹਦਾ ਕੋਈ ਕਿਸੇ ਪ੍ਰਕਾਰ ਦਾ ਨਾ ਪਦਾਰਥ, ਨਾ ਕੋਈ ਜਾਇਦਾਦ, ਨਾ ਪ੍ਰਤਾਪ, ਨਾ ਉਹਦਾ ਕੋਈ ਭੇਖ ਨਿਗਾਹ 'ਚ ਨਾ ਆਵੇ ਕਿਸੇ ਦੀ। ਇੰਨਾ ਦੁਨੀਆ ਦੀ ਨਿਗਾਹ ਚੋਂ ਗਿਰਿਆ ਹੋਇਆ ਹੋਵੇ, ਕੋਈ ਜਾਣੇ ਹੀ ਨਾ ਜਿਸ ਨੂੰ।
ਤਿਸ ਤਤਕਾਲ ਦਹਿ ਦਿਸ ਪ੍ਰਗਟਾਵੈ।
ਜੇ ਚਾਹੇ ਮੇਰਾ ਵਾਹਿਗੁਰੂ ਝੱਟ ਹੀ ਉਹਨੂੰ ਦਸੋ ਦਸੋ ਐਸਾ ਪ੍ਰਤਾਪ ਤੇਜ ਕਰਕੇ ਸਾਰੀ ਦੁਨੀਆ 'ਚ ਪ੍ਰਗਟ ਕਰਾ ਦਿੰਦਾ, ਜਾਣਿਆ ਜਾਂਦਾ, ਉਹ ਸੂਰਜ ਵਾਂਗੂ ਚਮਕੀਲਾ ਜੀਵਨ ਬਣ ਜਾਂਦਾ ਹੈ।
ਜਾ ਕਉ ਆਪਣੀ ਕਰੈ ਬਖਸ਼ੀਸ,
ਵਾਹਿਗੁਰੂ ਐਸਾ ਸਮਰੱਥ ਹੈ ਜਿਨ੍ਹਾਂ ਦੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਦੁਆਰਾ ਨਾਮ ਦੀ ਬਖਸ਼ੀਸ਼ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ ਹੈ।
ਤਾ ਕਾ ਲੇਖਾ ਨਾ ਗਨੈ ਜਗਦੀਸ਼।
ਉਹ ਜੱਗ ਦਾ ਈਸ਼ਰ ਉਹਨਾਂ ਦਾ ਹਿਸਾਬ ਕਿਤਾਬ ਨਹੀਂ ਗਿਣਦਾ, ਸਾਰੇ ਹਿਸਾਬ ਤਾਂ ਉਹਨਾਂ ਦੇ ਮਿਟ ਜਾਂਦੇ ਆ। ਧਰਮਰਾਜ ਦਰ ਕਾਗਜ਼ ਫਾਰੇ, ਜਨ ਨਾਨਕ ਲੇਖਾ ਸਮਝਾ।
ਜੀਉ ਪਿੰਡ ਸਭ ਤਿਸ ਕੀ ਰਾਸ,
ਇਹ ਜਿੰਨੇ ਜੀਵ ਪੈਦਾ ਕੀਤੇ ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ, ਸਭ ਉਸੇ ਪਰਮੇਸ਼ਰ ਵੱਲੋਂ ਰਾਸ ਪੂੰਜੀ ਮਿਲੀ ਹੈ ਪਰਾਰਬਧ ਰੂਪ ਸਭ ਨੂੰ।
ਘਟ ਘਟ ਪੂਰਨ ਬ੍ਰਹਮ ਪ੍ਰਗਾਸ।
ਉਹ ਫੇਰ ਦੂਰ ਨਹੀਂ, ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਪੂਰਨ ਵਿਆਪਕ ਹੈ। ਉਹ ਬ੍ਰਹਮ ਵਿਆਪਕ ਪ੍ਰਕਾਸ਼ ਕਰ ਰਿਹਾ ਸਾਰਿਆਂ 'ਚ, ਪੂਰਨ ਇੱਕੋ ਜਿਹਾ ਪ੍ਰਕਾਸ਼ ਹੈ ਸਭਨਾਂ ਦੇ ਅੰਦਰ।
ਆਪਣੀ ਬਣਤ ਆਪ ਬਨਾਈ,
ਇਹ ਤਾਂ ਉਸ ਵਾਹਿਗੁਰੂ ਦੀ ਬਣਾਵਟ ਹੈ, ਆਪ ਹੀ ਸੰਸਾਰ ਦੀ ਬਣਾਵਟ ਬਣਾਈ ਹੈ, ਇੱਕ ਤੋਂ ਅਨੇਕ ਰੂਪ ਹੋਇਆ ਹੋਇਆ ਹੈ।
ਨਾਨਕ ਜੀਵੈ ਦੇਖ ਵਡਾਈ।
ਸਤਿਗੁਰੂ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਵਡਿਆਈ ਵੇਖ ਵੇਖ ਕੇ ਭਾਈ ਜੀਵੀ ਦਾ ਐਸਾ ਪਰਮੇਸ਼ਰ ਹੈ ਉਹ।
ਇਸ ਕਾ ਬਲ ਨਾਹੀ ਇਸ ਹਾਥ,
ਇਹ ਜਿਹੜਾ ਜੀਵ ਅਲਪੱਗ ਹੈ, ਇਹਦਾ ਬਲ ਆਪਣੇ ਮੁਕਤ ਹੋਣ ਦਾ, ਆਪਣੇ ਛੁੱਟਣ ਦਾ, ਆਪਣੀ ਪਰਵਲ ਕਰਤਾਈ ਕਰਨ ਦਾ, ਇਹ ਜ਼ੋਰ ਆਪਦੇ ਹੱਥ ਨਹੀਂ, ਅਧੀਨ ਨਹੀਂ ਹੈ।
ਕਰਨ ਕਰਾਵਨ ਸਰਬ ਕੋ ਨਾਥ।
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ, ਕਰਾਉਣ ਵਾਲਾ ਸਰਬ ਕਾ ਸੁਆਮੀ ਆਪ ਹੈ।
ਆਗਿਆਕਾਰੀ ਬਪਰਾ ਜੀਉ,
ਇਹ ਬਪੜਾ ਜੀਵ ਤਾਂ ਆਗਿਆਕਾਰੀ ਹੈ, ਹਰ ਵਕਤ ਜਿਵੇਂ ਹੁਕਮ ਹੁੰਦਾ ਮਾਇਆ ਜਿਹੜੀ ਆਗਿਆਕਾਰੀ ਉਹਦੇ ਚ ਫਸਿਆ ਹੋਇਆ ਹੈ, ਆਗਿਆਕਾਰੀ ਹੋ ਰਿਹਾ ਤੁੱਛ ਜੀਵ ਜਿਹੜਾ ਹੈ ਬਪੜਾ ਵਿਚਾਰਾ।
ਜੋ ਤਿਸ ਭਾਵੈ ਸੋਈ ਫੁਨ ਥੀਉ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ ਉਹ ਹੁੰਦਾ ਸੀ, ਜੋ ਭਾਉਂਦਾ ਹੁੰਦਾ, ਉਹਨਾਂ ਫੇਰ ਜਿਹੜਾ ਉਹਨੂੰ ਭਾਵੇਗਾ ਠੀਕ ਹੋਵੇਗਾ।
ਕਬਹੂ ਊਚ ਨੀਚ ਮਹਿ ਬਸੈ,
ਕਦੇ ਵੇਖੋ ਪਰਾਰਬਧ ਦਾ ਪ੍ਰੇਰਿਆ ਹੋਇਆ ਕਦੇ ਉੱਚੇ ਪੁਰਖਾਂ ਦੀ ਸੰਗਤ 'ਚ ਵਸਦਾ ਹੈ, ਕਦੇ ਉੱਚੇ ਹੰਕਾਰ ਦੇ ਨਾਲ ਸਵਰਗ ਆਦਿਕਾਂ 'ਚ ਵਸਦਾ ਹੈ, ਕਦੇ ਨੀਵੇਂ ਨਰਕ ਆਦਿਕਾਂ 'ਚ, ਉੱਚੀਆਂ ਬ੍ਰਾਹਮਣ ਆਦਿਕ ਜਾਤਾਂ 'ਚ, ਨੀਚ ਨੀਵੀਆਂ ਛੋਟੀਆਂ ਜਾਤਾਂ ਵਿੱਚ ਵਸਦਾ ਹੈ, ਕਦੇ ਊਚ ਉੱਚੇ ਦਰਜੇ ਰਾਜ ਦੀ ਪ੍ਰਾਪਤੀ 'ਚ ਵਸਦਾ ਹੈ, ਕਦੇ ਨੀਵੇਂ ਭੰਗੀ ਹੋ ਕੇ ਹੀ ਸਾਫ਼ ਕਰਦਾ ਰਹਿੰਦਾ ਹੈ ਰੂੜੀਆਂ, ਇਉਂ ਨੀਵੇਂ ਥਾਂ 'ਚ ਵਸਦਾ ਹੈ।
ਕਬਹੂ ਸੋਗ ਹਰਖ ਰੰਗ ਹਸੈ।
ਅਤੇ ਕਦੇ ਉੱਚੀ ਸੰਗਤ ਦੇ ਵਿੱਚ ਵਸ ਕਰਕੇ ਪੁੰਨੀ ਪੁਰਖ ਕਹਾਉਂਦਾ ਹੈ, ਕਦੇ ਨੀਵੇਂ ਪਾਪਾਂ ਵਾਲੇ ਸੰਗਤ ਕਰਕੇ ਨੀਚ ਕਹਾਉਂਦਾ ਵਸਦਾ ਹੈ।
ਕਬਹੂ ਸੋਗ ਹਰਖ ਰੰਗ ਹਸੈ।
ਕਦੇ ਪਦਾਰਥਾਂ ਦੇ ਮਿਲਣੇ ਕਰਕੇ ਬੜਾ ਖੁਸ਼ ਹੁੰਦਾ, ਰੰਗ ਵਿੱਚ ਹੱਸਦਾ ਹੈ, ਤੇ ਕਦੋਂ ਸੋਗ ਦਾ ਰੰਗ ਚੜ੍ਹ ਜਾਂਦਾ, ਰੋਂਦਾ ਹੀ ਰੋਂਦਾ ਰਹਿੰਦਾ, ਹਰ ਵਕਤ ਸੋਗ ਵਿੱਚ ਪਿਆ ਹੋਇਆ, ਜੋ ਪਦਾਰਥ ਦਾ ਵਿਯੋਗ ਹੋ ਜਾਵੇ।
ਕਬਹੂ ਨਿੰਦ ਚਿੰਦ ਵਿਵਹਾਰ।
ਕਦੇ ਨਿੰਦਿਆ ਹੀ ਕਰਦਾ ਰਹਿੰਦਾ, ਕਦੇ ਨਿੰਦਿਆ ਹੀ ਇਹਦੀ ਹੁੰਦੀ ਰਹਿੰਦੀ ਹੈ, ਕਦੇ ਚਿੰਦ ਉਸਤਤੀ ਲੋਕਾਂ ਦੀ ਐਵੇਂ ਝੋਲੀ ਚੱਕਦਾ ਰਹਿੰਦਾ ਹੈ, ਕਦੇ ਆਪ ਦੀ ਉਸਤਤੀ ਕਰਨ ਦੇ ਵਿਹਾਰ 'ਚ ਹੀ ਪਿਆ ਰਹਿੰਦਾ ਹੈ।
ਕਬਹੂ ਊਬ ਆਕਾਸ ਪਿਆਲ।
ਕਦੇ ਉਹ ਉੱਚਾ ਆਕਾਸ਼ 'ਚ ਚੜ੍ਹ ਜਾਂਦਾ, ਅਲੜਾ ਚੀਨ ਜਿਵੇਂ ਪੰਛੀ ਹੁੰਦੇ ਹੈ, ਕਦੇ ਪਤਾਲ 'ਚ ਥੱਲੇ ਡਿੱਗ ਪੈਂਦਾ ਹੈ, ਕਦੇ ਉਹ ਉੱਚਾ ਆਕਾਸ਼ ਵਿੱਚ ਬ੍ਰਹਮ ਲੋਕ 'ਚ ਜਾ ਰਹਿੰਦਾ ਹੈ ਅਤੇ ਸਵਰਗ ਆਦਿਕਾਂ ਵਿੱਚ ਜਾ ਰਹਿੰਦਾ ਹੈ, ਤੇ ਕਦੇ ਪਤਾਲ ਟੇਢੀਆਂ ਜੂਨਾਂ 'ਚ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ ਦੀ ਹਾਲਤ ਹੈ ਜਿਵੇਂ ਉਹ ਉੱਚਾ ਆਕਾਸ਼ 'ਚ ਨੌਖ ਰਾਜਾ ਚੜ੍ਹ ਗਿਆ ਸੀ, ਫਿਰ ਰਿਸ਼ੀਆਂ ਦੇ ਸਰਾਪ ਕਰਕੇ ਜੋ ਪਾਲਕੀ ਬਣਾ ਕੇ ਸਚੀ ਦੇ ਮੰਦਰ ਨੂੰ ਚੱਲਿਆ ਸੀ ਤੇ ਪਤਾਲ ਵਿੱਚ ਸੱਪ ਬਣ ਕੇ ਆ ਡਿੱਗਿਆ। ਇਸ ਪ੍ਰਕਾਰ ਦੀ ਹਾਲਤ ਹੈ।
ਕਬਹੂ ਬੇਤਾ ਬ੍ਰਹਮ ਵਿਚਾਰ।
ਕਦੇ ਕਦੇ ਇਹ ਬ੍ਰਹਮ ਦੀ ਵਿਚਾਰ ਵਾਲਾ ਬੇਤਾ ਜਾਣੂ ਬਣ ਜਾਂਦਾ ਹੈ।
ਨਾਨਕ ਆਪ ਮਿਲਾਵਣ ਹਾਰ।
ਜਦੋਂ ਇਹੋ ਜਿਹਾ ਬਣ ਜਾਂਦਾ ਉਦੋਂ ਪਰਮੇਸ਼ਰ ਆਪ ਹੀ ਮਿਲਾਉਣ ਵਾਲਾ ਨੂੰ ਮੇਲ ਲੈਂਦਾ। ਸਤਿਗੁਰੂ ਸਾਹਿਬ ਜੀ ਕਹਿੰਦੇ ਹਨ,
ਕਬਹੂ ਨਿਰਤ ਕਰੈ ਬਹੁ ਭਾਂਤ।
ਕਦੇ ਸਾਧ ਸੰਗਤ ਜੀ ਬਹੁਤ ਤਰ੍ਹਾਂ ਨੱਚਦਾ ਹੀ ਰਹਿੰਦਾ, ਨਾਚਾ ਬਣ ਬਣ ਕੇ। ਸੋ ਡਾਂਸ ਕਰਨਾ ਹੀ ਸਿਖਾਉਂਦੇ ਅੱਜ ਕੱਲ੍ਹ ਦੇ, ਨਵਾਂ ਤਰੀਕਾ ਚੱਲਿਆ ਹੈ ਕਵਾਇਦ ਕਰਨ ਦਾ। ਬਾਂਦਰਾਂ ਦੀਆਂ ਜਿਵੇਂ ਟੋਪੀਆਂ ਦੀਆਂ ਚੜਾ ਚੜਾ ਕੇ ਨਵੀਂ ਸੈਨਾ ਬਣਾ ਛੱਡੀ ਹੈ। ਸਾਬਤ ਸੂਰਤ ਰੱਖਣੀ, ਦਸਤਾਰ ਰੱਖਣੀ ਉੱਕਾ ਹੀ ਭੁਲਾ ਦਿੱਤੀ ਹੈ। ਸੋ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਸੀ ਉਹਨੂੰ ਭੁਲਾ ਛੱਡਿਆ ਹੈ। ਇਹੀ ਜਿਹੀ ਹਾਲਤ ਵਿਗੜ ਗਈ ਹੈ ਦੁਨੀਆ ਦੀ। ਹਾਂ ਜੀ,
ਕਬਹੂ ਨਿਰਤ ਕਰੈ ਬਹੁ ਭਾਂਤ।
ਬਹੁਤ ਸਾਰੀ ਕਦੇ ਬਾਂਦਰ ਜਿਵੇਂ ਨੱਚਦੇ ਰਹਿੰਦੇ ਆ ਦਰ ਦਰ ਦੇ ਵਿੱਚ, ਅਨੇਕ ਪ੍ਰਕਾਰ ਦੀਆਂ ਨਿਰਤਕਾਰੀਆਂ ਬਹੁਤ ਤਰ੍ਹਾਂ ਕਰਦਾ ਹੈ, ਕਦੇ ਨਿਰਣੇ ਕਰਦਾ ਰਹਿੰਦਾ ਬਹੁਤ ਤਰ੍ਹਾਂ ਦੇ।
ਕਬਹੂ ਸੋਏ ਰਹੈ ਦਿਨ ਰਾਤ।
ਕਦੇ ਰਾਤ ਦਿਨ ਆਲਸ ਦਾ ਭਰਿਆ ਹੋਇਆ ਸੁੱਤਾ ਹੀ ਰਹਿੰਦਾ ਹੈ।
ਕਬਹੂ ਮਹਾ ਕ੍ਰੋਧ ਬਿਕਰਾਲ।
ਕਦੇ ਕਦੇ ਬਾਹਲਾ ਐਸਾ ਕ੍ਰੋਧੀ ਹੁੰਦਾ, ਬਕਰਾਲ ਅਤਿਅੰਤ ਭਿਆਨਕ ਹੋ ਜਾਂਦਾ ਹੈ, ਡਰ ਦੇਣ ਵਾਲਾ।
ਕਬਹੂ ਸਰਬ ਕੀ ਹੋਤ ਰਵਾਲ।
ਕਦੇ ਇੰਨੀ ਗਰੀਬੀ ਚਾਹੁੰਦਾ ਸਾਰਿਆਂ ਦੀ ਰਵਾਲ ਧੂੜ ਬਣ ਜਾਂਦਾ ਹੈ।
ਕਬਹੂ ਹੋਏ ਬਹਿ ਬੜ ਰਾਜਾ।
ਕਦੇ ਵੱਡਾ ਬਾਦਸ਼ਾਹ ਬਣ ਕੇ ਬੈਠ ਜਾਂਦਾ ਹੈ।
ਕਬਹੂ ਭੇਖਾਰੀ ਨੀਚ ਕਾ ਸਾਜਾ।
ਕਦੇ ਮੰਗਤਾ ਬਣ ਕੇ ਨੀਵੇਂ ਸਾਜ਼ ਵਾਲਾ ਬਣਾ ਬਣ ਜਾਂਦਾ ਹੈ, ਨੀਚਾਂ ਦੇ ਸਾਜ਼ ਕਰਨ ਲੱਗ ਜਾਂਦਾ ਹੈ।
ਕਬਹੂ ਅਪ ਕਬਹੂ ਅਪ ਕੀਰਤ ਮਹਿ ਆਵੈ।
ਕਦੇ ਕੀਰਤ ਤੋਂ ਆਪ ਉਲਟ ਨਿੰਦਿਆ ਵਿੱਚ ਆ ਜਾਂਦਾ, ਲੋਕ ਨਿੰਦਿਆ ਕਰਨ ਲੱਗ ਜਾਂਦੇ ਹਨ।
ਕਬਹੂ ਭਲਾ ਭਲਾ ਕਹਾਵੈ,
ਕਦੇ ਪੁੰਨੀ ਪੁਰਖਾਂ ਦੀ ਸੰਗਤ ਕਰਕੇ ਭਲਾ ਭਲਾ ਕਹਾਉਣ ਲੱਗ ਜਾਂਦਾ ਹੈ।
ਜਿਉ ਪ੍ਰਭ ਰਾਖੈ ਤਿਵ ਹੀ ਰਹੈ।
ਇਉਂ ਪਰਮੇਸ਼ਰ ਸੁਤੰਤਰ ਹੈ, ਇਹ ਕਰਮਾਂ ਦੇ ਅਧੀਨ ਹੈ ਜੀਵ, ਜਿਵੇਂ ਮਹਾਰਾਜ ਸਾਹਿਬ ਰੱਖਦੇ ਉਵੇਂ ਰਹਿੰਦਾ ਹੈ।
ਗੁਰ ਪ੍ਰਸਾਦ ਨਾਨਕ ਸੱਚ ਕਹੈ,
ਅਸੀਂ ਤਾਂ ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਸਾਹਿਬ, ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਇਹ ਸੱਚੇ ਬਚਨ ਕਹਿੰਦੇ ਹਾਂ।
ਕਬਹੂ ਹੋਏ ਪੰਡਤ ਕਰੇ ਬਖਿਆਨ।
ਕਦੇ ਕਦੇ ਵਿਦਿਆ ਪੜ੍ਹ ਕੇ ਚਾਰ ਪੋਥੀਆਂ ਵਿਦਵਾਨ ਬਣ ਜਾਂਦਾ, ਬੜੀਆਂ ਬੜੀਆਂ ਚਰਚਾ ਵਿਖਿਆਨ ਪ੍ਰਚਾਰ ਕਰਦਾ ਸਭਾ ਬੰਨ ਬੰਨ ਕੇ।
ਕਬਹੂ ਮੋਨ ਧਾਰੀ ਲਾਵੈ ਧਿਆਨ,
ਕਦੇ ਮੌਨ ਧਾਰ ਲੈਂਦਾ, ਬੋਲਦਾ ਹੀ ਨਹੀਂ, ਕਹਿੰਦਾ ਬੋਲੀ ਨਹੀਂ ਹਿਲਾਉਂਦਾ, ਧਿਆਨ ਲਾ ਕੇ ਬੈਠ ਜਾਂਦਾ ਹੈ।
ਕਬਹੂ ਤਟ ਤੀਰਥ ਇਸਨਾਨ।
ਕਦੇ ਤੀਰਥਾਂ ਦੇ ਕਿਨਾਰਿਆਂ ਤੇ ਜਾ ਬਹਿੰਦਾ, ਕਦੇ ਤੀਰਥਾਂ ਦੇ ਵਿੱਚ ਇਸ਼ਨਾਨ ਹੀ ਕਰਦਾ ਰਹਿੰਦਾ ਹੈ।
ਕਬਹੂ ਸਿੱਧ ਸਾਧਕ ਮੁਖ ਗਿਆਨ,
ਕਦੇ ਸਿੱਧਾਂ ਦੀ ਸੰਗਤ ਕਰਕੇ ਰਿੱਧੀਆਂ ਸਿੱਧੀਆਂ ਵਾਲਾ ਕਹਾਉਂਦਾ ਹੈ, ਅੱਜ ਕਦੇ ਸਾਧਕ ਸਾਧਨਾ ਕਰਨ ਵਾਲਾ ਕਹਾਉਂਦਾ ਹੈ, ਕਦੇ ਮੁਖ ਦਾ ਗਿਆਨ ਘੋਟਣ ਵਾਲਾ ਬਣ ਜਾਂਦਾ ਹੈ, ਤੱਤਾਂ ਦਾ ਗਿਆਨੀ ਕਹਾਉਂਦਾ ਹੈ।
ਕਬਹੂ ਕੀਟ ਹਸਤ ਪਤੰਗ ਹੋਏ ਜੀਆ।
ਕਦੇ ਕਹਿੰਦੇ ਕੀੜੇ ਜਿਹੜੇ ਪੈਰਾਂ ਹੇਠ ਆਉਣ ਵਾਲੇ ਬਣ ਜਾਂਦਾ ਹੈ, ਕਦੇ ਪਤੰਗ ਪਰਵਾਨੇ ਦੀਵਿਆਂ ਤੇ ਸੜਨ ਵਾਲੇ ਬਣ ਜਾਂਦਾ ਹੈ, ਕਦੇ ਹਾਥੀਆਂ ਦੀਆਂ ਜੂਨਾਂ ਬੜੀਆਂ ਬੜੀਆਂ ਧਾਰ ਲੈਂਦਾ ਹੈ, ਕਦੇ ਜੀਆ ਸਰਪ ਆਦਿਕਾਂ ਦੀਆਂ ਜੂਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਅਨਕ ਜੋਨ ਭਰਮੈ ਭਰਮੀਆ,
ਇਸ ਪ੍ਰਕਾਰ ਭਰਮ ਦਾ ਭਰਮੀਆ ਭਰਮਾਇਆ ਹੋਇਆ ਅਨੇਕਾਂ ਜੂਨਾਂ ਵਿੱਚ ਭਰਮਦਾ ਰਹਿੰਦਾ ਹੈ।
ਨਾਨਾ ਰੂਪ ਜਿਉ ਸਵਾਂਗੀ ਦਿਖਾਵੈ।
ਜਿਵੇਂ ਕੋਈ ਸਾਧ ਸੰਗਤ ਜੀ ਸਾਂਗੀ ਸਵਾਂਗ ਧਾਰ ਕੇ ਅਨੇਕ ਤਰ੍ਹਾਂ ਦੇ ਰੂਪ ਵਿਖਾਵੇ,
ਜਿਉ ਪ੍ਰਭ ਭਾਵੈ ਤਿਵੈ ਨਿਚਾਵੈ,
ਹੈ ਤਾਂ ਚੇਤਨਤਾ ਦੇ ਆਸਰੇ ਪਰਤਕ ਚੇਤਨ ਇਹ, ਜਿਵੇਂ ਵਾਹਿਗੁਰੂ ਨੂੰ ਭਾਉਂਦਾ ਉਵੇਂ ਨਿਰਤਕਾਰੀਏ ਤੋਂ ਨਿਰਣੇ ਰੂਪ ਕਢਾਈ ਜਾਂਦਾ, ਜੂਨਾਂ 'ਚ ਭਰਕਣ ਰੂਪ।
ਜੋ ਤਿਸ ਭਾਵੈ ਸੋਈ ਹੋਏ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਭਾਈ ਉਹ ਹੀ ਹੁੰਦਾ ਹੈ।
ਨਾਨਕ ਦੂਜਾ ਅਵਰ ਨਾ ਕੋਏ।
ਦੂਸਰਾ ਵਰਸਥਾਨ 'ਚ ਹੋਰ ਕੋਈ ਸਮਰੱਥ ਨਹੀਂ ਉਸ ਤੋਂ ਬਿਨਾਂ।
ਕਬਹੂ ਸਾਧ ਸੰਗਤ ਇਹੋ ਪਾਵੈ,
ਹੇ ਸਤਿਗੁਰੂ, ਇਹ ਭਰਮ ਦਾ ਰਹਿੰਦਾ ਚੁਰਾਸੀ ਲੱਖ ਜੂਨ 'ਚ, ਕਦੇ ਛੁਟਕਾਰਾ ਵੀ ਹੋ ਸਕਦਾ ਇਹਦਾ, ਤਾਂ ਸਤਿਗੁਰੂ ਸਾਹਿਬ ਕਹਿੰਦੇ ਹਨ
ਕਬਹੂ ਸਾਧ ਸੰਗਤ ਇਹੋ ਪਾਵੈ।
ਹੇ ਭਾਈ ਕਦੇ ਇੱਕ ਇਹਦੇ ਪੁੰਨਾਂ ਦਾ ਪ੍ਰੇਰਿਆ ਹੋਇਆ ਨਿਸ਼ਕਾਮ ਕਰਮਾਂ ਦਾ, ਜਦੋਂ ਕਦੋਂ ਸਤਸੰਗਤ ਸਾਧੂ ਮਹੱਤਵਾਂ ਦੀ ਜਿਨ੍ਹਾਂ ਨੇ ਮਨ ਨੂੰ ਸਾਧਿਆ ਹੋਇਆ, ਉਹ ਸ੍ਰੇਸ਼ਟ ਸੰਗਤ ਜਦੋਂ ਇਹ ਪਾ ਲਵੇ ਜੀਵ,
ਉਸ ਅਸਥਾਨ ਤੇ ਬਹੁਰ ਨਾ ਆਵੈ,
ਇਹਨੂੰ ਉਹ ਸੰਗਤ ਦੁਆਰਾ ਉਹ ਤੁਰਿਆ ਪਦ ਰੂਪੀ ਥਾਂ, ਸੱਚਖੰਡ ਰੂਪੀ ਥਾਂ, ਸਤ ਸਰੂਪ ਰੂਪੀ ਥਾਂ ਪ੍ਰਾਪਤ ਹੋ ਜਾਂਦਾ ਹੈ। ਮੁੜ ਕੇ ਫੇਰ ਜੂਨਾਂ 'ਚ ਨਹੀਂ ਆਉਂਦਾ, ਮੁਕਤ ਹੋ ਜਾਂਦਾ ਹੈ।
ਆਂਤਰ ਹੋਏ ਗਿਆਨ ਪਰਗਾਸ।
ਇਹਦੇ ਅੰਦਰ ਸਾਧ ਸੰਗਤ ਜੀ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ।
ਉਸ ਅਸਥਾਨ ਕਾ ਨਹੀਂ ਬਿਨਾਸ਼।
ਉਹ ਐਸਾ ਸਥਾਨ ਹੈ ਗਿਆਨ ਜਦੋਂ ਹੋ ਜਾਂਦਾ ਸਰੂਪ ਦਾ, ਅਨੁਭਉ ਨਗਰ ਤਹਾਂ ਸਦ ਵਸੈ, ਤਹਾਂ ਸੰਗਤ ਸਾਧ ਗੁਣ ਵਸੈ, ਭਗਤ ਵਰਸੈ Kirtan ਆਧਾਰੇ। ਉਸ ਥਾਂ ਦਾ ਕਦੇ ਨਾਸ਼ ਨਹੀਂ ਹੁੰਦਾ ਹੈ। ਇੱਕ ਰਸ ਉਹ ਸਰੂਪ ਵਿੱਚ, ਉੱਥੇ ਜੰਮਣ ਨਹੀਂ, ਮਰਨ ਨਹੀਂ, ਆਵਾ ਨਹੀਂ, ਗਾਉਣ ਨਹੀਂ ਹੈ।
ਮਨ ਤਨ ਨਾਮ ਰਤੇ,
ਉਹ ਸਥਾਨ ਸਰੂਪ ਰੂਪੀ ਥਾਂ ਹੈ।
ਮਨ ਤਨ ਨਾਮ ਰਤੇ ਇਕ ਰੰਗ।
ਇਹ ਪ੍ਰਾਪਤ ਕਿਹਨਾਂ ਨੂੰ ਹੁੰਦਾ? ਜਿਹੜੇ ਮਨ ਕਰਕੇ ਤਨ ਕਰਕੇ ਇੱਕ ਵਾਹਿਗੁਰੂ ਦੇ ਨਾਮ ਰੰਗ ਵਿੱਚ ਰੰਗੇ ਹੋਏ ਹੈ। ਇੱਕ ਰੰਗ ਯਕ ਰੰਗ ਹੋ ਗਏ, ਇੱਕੋ ਹੀ ਰੂਪ ਹੋ ਗਏ ਪਰਮੇਸ਼ਰ ਚ ਮਿਲ ਕੇ।
ਸਦਾ ਬਸਹਿ ਪਾਰ ਬ੍ਰਹਮ ਕੈ ਸੰਗ।
ਉਹ ਪਾਰ ਬ੍ਰਹਮ ਦੇ ਨਾਲ ਭੇਦ ਹੋ ਕੇ, ਜਿਵੇਂ ਨਦੀਆਂ ਨਾਲ ਸਮੁੰਦਰ 'ਚ ਭੇਦ ਹੋ ਕੇ ਸਮੁੰਦਰ ਰੂਪ ਬਣ ਕੇ ਵਸਦੇ ਹੈ, ਐ ਉਹ ਵਸਦੇ ਸਦਾ ਪਰਮੇਸ਼ਰ ਦੇ ਨਾਲ।
ਜਿਉ ਜਲ ਮਹਿ ਜਲ ਆਏ ਖਟਾਨਾ,
ਜਿਵੇਂ ਨਦੀਆਂ ਗੰਗਾ ਆਦਿਕ ਸਾਰੀਆਂ ਨੌ ਸੌ ਨੜਿਨਵੇਂ ਨਦੀਆਂ ਸਮੁੰਦਰ ਜਾ ਕੇ ਹਿੰਦੁਸਤਾਨ ਦੀਆਂ ਜਾ ਪੈਂਦੀਆਂ, ਇਹ ਜਿਵੇਂ ਜਲ 'ਚ ਜਲ ਆ ਕੇ ਖਟਾਨਾ ਨਾਲ ਮਿਲ ਜਾਂਦਾ ਹੈ।
ਤਿਉ ਜੋਤੀ ਸੰਗ ਜੋਤ ਸਮਾਨਾ।
ਐ ਵਾਹਿਗੁਰੂ ਦੀ ਜੋਤ ਦੇ ਨਾਲ ਜਿਹੜੀ ਪਰਤਕ ਜੋਤ ਨਾ ਵੱਖੋ ਵੱਖਰੀ ਸਾਡੇ ਅੰਤःਕਰਨਾਂ ਵਿੱਚ ਕੰਮ ਕਰਦੀ ਭਿੰਨ ਭਿੰਨ, ਇਹ ਪਰਤਕ ਜੋਤ ਉਹ ਜੋਤੀ ਸਰੂਪ 'ਚ ਸਮਾ ਜਾਂਦੀ ਹੈ, ਭੇਦ ਹੋ ਜਾਂਦੀ ਹੈ।
ਮਿਟ ਗਏ ਗਵਨ ਪਾਏ ਬਿਸਰਾਮ।
ਫਿਰ ਇਹਨਾਂ ਦੇ ਗਮਨ ਜਿਹੜੇ ਚੁਰਾਸੀ ਦਾ ਜਿਹੜਾ ਵਿਚਰਨਾ ਹੈ, ਗਮਨ ਕਰਨਾ ਹੈ, ਭਰਮਣਾ ਹੈ, ਇਹ ਜੂਨਾਂ ਦਾ ਗਮਨ ਮਿਟ ਗਿਆ, ਫਿਰਨਾ ਵਿਸਰਾਮ ਸਰੂਪ ਵਿੱਚ ਟਿਕਾ ਪਾ ਲਿਆ, ਸਥਿਤੀ ਪਾ ਲਈ।
ਨਾਨਕ ਪ੍ਰਭ ਕੈ ਸਦ ਕੁਰਬਾਨ।
ਉਹ ਗੁਰਮੁਖ ਉਸ ਵਾਹਿਗੁਰੂ ਦੇ ਸੈਂਕੜੇ ਵਾਰੀ ਸਦਾ ਕੁਰਬਾਨ ਜਾਂਦੇ ਹੈ, ਜਿਹੜਾ ਹੀ ਉਹ ਆਪਦੇ ਪਿਆਰੇ ਨੂੰ ਸੰਗਤ ਦੁਆਰਾ ਮੇਲ ਲੈਂਦਾ, ਜੂਨਾਂ 'ਚ ਫਿਰ ਭਰਮਣ ਨਹੀਂ ਦਿੰਦਾ ਹੈ।